ਜਿਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਕੁਲਵੀਰ ਦੀਵਾਨ ਵੀ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਕੁਲਵੀਰ, ਕੀ ਕੁਝ ਮਾਹੌਲ ਇਸ ਵੇਲੇ? ਫ਼ਿਲਮ ਦਾ ਵਿਰੋਧ ਕੀਤਾ ਜਾ ਰਿਹਾ ਹੈ, ਐਮਰਜੈਂਸੀ ਫ਼ਿਲਮ ਬੈਨ ਹੋਣੀ ਚਾਹੀਦੀ ਹੈ ਪੂਰੇ ਪੰਜਾਬ ਦੇ ਵਿੱਚ। ਹਾਲਾਂਕਿ ਕੁਝ ਥਾਵਾਂ ਤੇ ਇਸ ਤੇ ਬੈਨ ਲਗਾ ਦਿੱਤਾ ਗਿਆ ਕਿ ਉੱਥੇ ਰਿਲੀਜ਼ ਨਹੀਂ ਹੋਵੇਗੀ, ਪਰ ਜਿਹੜਾ ਕਿ ਸਿਨੇਮਾ ਘਰਾਂ ਦੇ ਬਾਹਰ ਵੀ ਜਿੱਥੇ ਕਿ ਲੋਕ ਪਹੁੰਚੇ ਹੋਏ ਨੇ, ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੀ ਕੁਝ ਸਥਿਤੀ ਹੈ ਇਸ ਵੇਲੇ?
ਦੇਖੋ, ਬਿਲਕੁਲ ਜਿਸ ਤਰ੍ਹਾਂ ਦੇ ਨਾਲ ਪਹਿਲਾਂ ਤੋਂ ਹੀ ਚੇਤਾਵਨੀ ਜਿਹੜੀ ਹੈਗੀ ਉਹ ਦੇ ਦਿੱਤੀ ਗਈ ਸੀ ਕਿ ਜੇ ਫ਼ਿਲਮ ਪੰਜਾਬ ਦੇ ਵਿੱਚ ਰਿਲੀਜ਼ ਹੁੰਦੀ ਹੈ ਤਾਂ ਇਸ ਦਾ ਵਿਰੋਧ ਕੀਤਾ ਜਾਵੇਗਾ, ਤੇ ਅੱਜ ਕਿਉਂਕਿ ਫ਼ਿਲਮ ਰਿਲੀਜ਼ ਹੋ ਰਹੀ ਹੈ ਤੇ ਪੰਜਾਬ ਦੇ ਵਿੱਚ ਵਿਰੋਧ ਪ੍ਰਦਰਸ਼ਨ ਜਿਹੜੇ ਹੈਗੇ ਨੇ ਉਹ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਕਈ ਥਾਵਾਂ ਤੋਂ ਤਸਵੀਰਾਂ ਆ ਰਹੀਆਂ ਨੇ ਕਿ ਜਿਨ੍ਹਾਂ ਜਿਨ੍ਹਾਂ ਵੀ ਥਾਵਾਂ ਤੇ ਇਹ ਫ਼ਿਲਮ ਲੱਗਣ ਦੀ ਉਮੀਦ ਹੈਗੀ ਹੈ, ਫ਼ਿਲਮ ਵਿਖਾਏ ਜਾਣ ਦੀ ਉਮੀਦ ਹੈਗੀ ਹੈ, ਉੱਥੇ ਉੱਥੇ ਸਿੱਖ ਸੰਗਠਨ ਜਿਹੜੇ ਹੈਗੇ ਨੇ ਉਹ ਪਹੁੰਚ ਚੁੱਕੇ ਨੇ। ਤੇ ਐਸਜੀਪੀਸੀ ਨੇ ਕੱਲ੍ਹ ਵੀ ਮੁੱਖ ਮੰਤਰੀ bhagwant mann ਨੂੰ ਇੱਕ ਪੱਤਰ ਜਿਹੜਾ ਹੈਗਾ ਉਹ ਲਿਖਿਆ ਸੀ, ਤੇ ਇਸ ਤੋਂ ਪਹਿਲਾਂ ਵੀ ਸਰਕਾਰ ਨੂੰ ਆਗਾਹ ਕੀਤਾ ਸੀ ਇਸ ਫ਼ਿਲਮ ਦੇ ਬਾਰੇ, ਕਿਉਂਕਿ ਪਿਛਲੇ ਕਾਫੀ ਲੰਬੇ ਅਰਸੇ ਤੋਂ ਫ਼ਿਲਮ ਦੀ ਰਿਲੀਜ਼ ਜਿਹੜੀ ਹੈਗੀ ਹੈ ਉਹ ਲਟਕਦੀ ਆ ਰਹੀ ਹੈ, ਟਲਦੀ ਆ ਰਹੀ ਹੈ। ਪਰੰਤੂ ਹੁਣ ਕਾਫੀ ਸੀਨ ਕੱਟਣ ਤੋਂ ਬਾਅਦ ਹੁਣ ਜਦੋਂ ਫ਼ਿਲਮ ਨੇ ਅੱਜ ਰਿਲੀਜ਼ ਹੋਣਾ ਤਾਂ ਅੱਜ ਨੂੰ ਲੈ ਕੇ ਵੀ ਚੇਤਾਵਨੀ ਜਿਹੜੀ ਹੈਗੀ ਸਿੱਖ ਸੰਗਠਨਾਂ ਵੱਲੋਂ ਦਿੱਤੀ ਗਈ ਹੈ ਕਿ ਇਤਰਾਜ਼ਯੋਗ ਜਿਹੜੀ ਹੈਗੀ ਹੈ ਉਹ ਇਸ ਫ਼ਿਲਮ ਦੇ ਸੀਨ ਨੇ, ਤੇ ਇਸ ਫ਼ਿਲਮ ਦੇ ਵਿੱਚ ਸਿੱਖਾਂ ਦੀ ਛਵੀ ਜਿਹੜੀ ਹੈਗੀ ਹੈ ਉਸਨੂੰ ਕਿਤੇ ਨਾ ਕਿਤੇ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਹੈਗੀ ਹੈ ਉਹ ਕੀਤੀ ਗਈ ਹੈ। ਹਾਲਾਂਕਿ ਕਿਹੜੇ ਸੀਨ ਨੇ, ਕਿਹਨਾਂ ਦੇ ਉੱਤੇ ਇਤਰਾਜ਼ ਹੈ ਜਾਂ ਪੂਰੀ ਫ਼ਿਲਮ ਦੇ ਉੱਤੇ ਇਤਰਾਜ਼ ਹੈ, ਇਹ ਅਜੇ ਤੱਕ ਕਲੀਅਰ ਨਹੀਂ ਹੋ ਪਾਇਆ ਕਿ ਕਿ ਪੂਰੀ ਫ਼ਿਲਮ ਜਿਹੜੀ ਹੈਗੀ ਹੈ ਉਹ ਇਸ ਤਰ੍ਹਾਂ ਦੇ ਨਾਲ ਬਣੀ ਹੈ ਕਿ ਫ਼ਿਲਮ ਜਿਹੜੀ ਹੈਗੀ ਹੈ ਪੂਰੀ ਤਰ੍ਹਾਂ ਦੇ ਨਾਲ ਸਿੱਖਾਂ ਦੇ ਦੀ ਛਵੀ ਨੂੰ ਖਰਾਬ ਕਰਨ ਵਾਲੀ ਹੈ। ਤਾਂ ਇਹ ਇਸ ਕਰਕੇ ਵਿਰੋਧ ਜਿਹੜਾ ਹੈਗਾ ਉਹ ਸ਼ੁਰੂ ਹੋ ਚੁੱਕਿਆ ਹੈ, ਤੇ ਕਈ ਥਾਵਾਂ ਤੋਂ ਤੁਸੀਂ ਵੇਖ ਵੀ ਰਹੇ ਹੋ ਜਿਸ ਤਰ੍ਹਾਂ ਦੇ ਨਾਲ ਸਾਡੇ ਸਹਿਯੋਗੀ ਜਿਹੜੇ ਹੈਗੇ ਨੇ ਉਹ ਰਿਪੋਰਟ ਕਰ ਰਹੇ ਨੇ ਕਿ ਸਿੱਖ ਸੰਗਠਨ ਜਿਹੜੇ ਹੈਗੇ ਨੇ ਮਾਲਸ ਦੇ ਬਾਹਰ ਪਹੁੰਚ ਚੁੱਕੇ ਨੇ, ਉੱਥੇ ਆਪਣਾ ਧਰਨਾ ਲਗਾ ਕੇ ਬੈਠੇ ਨੇ।
ਜੀ
ਕਈ ਥਾਵਾਂ ਦੇ ਪ੍ਰਸ਼ਾਸਨ ਨੇ ਵੀ ਆਸ਼ਵਾਸਨ ਜਿਹੜੇ ਹੈਗੇ ਨੇ ਉਹ ਦਿੱਤੇ ਨੇ ਕਿ ਫ਼ਿਲਮ ਜਿਹੜੀ ਹੈਗੀ ਉਹ ਨਹੀਂ ਲੱਗਣ ਦਿੱਤੀ ਜਾਵੇਗੀ, ਨਹੀਂ ਰਿਲੀਜ਼ ਹੋਣ ਦਿੱਤੀ ਜਾਵੇਗੀ। ਹਾਲਾਂਕਿ ਸਰਕਾਰ ਨੇ ਅਜੇ ਇਸ ਦੇ ਬਾਰੇ ਫੈਸਲਾ ਲੈਣਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਫ਼ਿਲਮ ਰਿਲੀਜ਼ ਹੋਵੇਗੀ ਜਾਂ ਨਹੀਂ ਹੋਵੇਗੀ, ਪਰੰਤੂ ਲੋਕਲ ਪ੍ਰਸ਼ਾਸਨ ਜਿਹੜੇ ਹੈਗੇ ਨੇ ਉਹ ਕਾਨੂੰਨ ਵਿਵਸਥਾ ਨੂੰ ਦੇਖ ਕੇ ਫੈਸਲਾ ਜਿਹੜਾ ਹੈਗਾ ਉਹ ਲੈ ਰਹੇ ਨੇ।
ਜੀ ਬਿਲਕੁਲ ਵਿਰੋਧ ਕੀਤਾ ਜਾ ਰਿਹਾ। ਸੋ ਐਸਜੀਪੀਸੀ ਦੇ ਇੱਕ ਮੈਂਬਰ ਦੇ ਵੱਲੋਂ ਵੀ ਕਿਹਾ ਗਿਆ ਕਿ ਇਸ ਫ਼ਿਲਮ ਦੇ ਵਿੱਚ ਜਿਹੜੇ ਕਿ ਸੀਨ ਦਿਖਾਏ ਗਏ ਨੇ ਉਸ ਤੇ ਇਤਰਾਜ਼ ਹੈ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਉਸ ਸਮੇਂ ਤੋਂ ਉਹ ਉਸ ਵੇਲੇ ਨਹੀਂ ਸਨ, ਤਾਂ ਫਿਰ ਵੀ ਉਹਨਾਂ ਦੇ ਸੀਨ ਦਿਖਾਏ ਗਏ ਨੇ। ਇਸ ਤਰ੍ਹਾਂ ਦਾ ਜਿਹੜਾ ਕਿ ਗਲਤ ਇਨਫੋਰਮੇਸ਼ਨ ਜਿਹੜੀ ਕਿ ਇਸ ਫ਼ਿਲਮ ਦੇ ਜ਼ਰੀਏ ਦਿੱਤੀ ਜਾ ਰਹੀ ਹੈ, ਸਿੱਖਾਂ ਦਾ ਅਕਸ ਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਿੱਖਾਂ ਦੇ ਹਿਰਦੇ ਜਿਹੜੇ ਕਿ ਵਲੂੰਧਰੇ ਜਾਂਦੇ ਨੇ। ਅੱਜ ਵੀ ਜਦੋਂ ਕਿ ਉੱਨੀ ਸੌ ਚੁਰਾਸੀ ਦੇ ਸਾਕੇ ਬਾਰੇ ਜਦੋਂ ਯਾਦ ਕਰਦੇ ਨੇ ਤੇ ਉਸ ਤਰ੍ਹਾਂ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼, ਸਿੱਖਾਂ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਕਿ ਇਸ ਫ਼ਿਲਮ ਦੇ ਜ਼ਰੀਏ ਕੀਤੀ ਜਾ ਰਹੀ ਹੈ ਤੇ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ।
ਦੇਖੋ, ਬਿਲਕੁਲ ਸਿੱਖ ਸੰਗਠਨ ਜਿਹੜੇ ਹੈਗੇ ਨੇ ਉਹਨਾਂ ਨੂੰ ਇਤਰਾਜ਼ ਇਹੀ ਹੈ ਕਿ ਸਿੱਖਾਂ ਦੀ ਜਿਹੜੀ ਛਵੀ ਹੈ ਇਸ ਫਿਲਮ ਦੇ ਵਿੱਚ ਉਹ ਖਰਾਬ ਕਰਕੇ ਦਿਖਾਈ ਜਾ ਰਹੀ ਹੈ। ਇਸ ਕਰਕੇ ਉਹਨਾਂ ਨੂੰ ਇਸ ਫਿਲਮ ਦੇ ਰਿਲੀਜ਼ ਹੋਣ ਤੇ ਆਬਜੈਕਸ਼ਨ ਹੈ ਤੇ ਇਸੇ ਕਰਕੇ ਉਹਨਾਂ ਨੇ ਪੰਜਾਬ ਦੇ ਵਿੱਚ ਇਸ ਫਿਲਮ ਨੂੰ ਰਿਲੀਜ਼ ਨਾ ਕਰਨ ਦੀ ਚੇਤਾਵਨੀ ਜਿਹੜੀ ਹੈਗੀ ਹੈ ਉਹ ਦਿੱਤੀ ਸੀ ਕੱਲ। ਹਾਲਾਂਕਿ ਅੱਜ ਜਿਹੜੇ ਹੈਗੇ ਨੇ ਸਿੱਖ ਸੰਗਠਨ ਸੜਕਾਂ ਤੇ ਵੀ ਤੁਸੀਂ ਦੇਖ ਸਕਦੇ ਹੋ ਕਿ ਨਜ਼ਰ ਆ ਰਹੇ ਨੇ ਤੇ ਕਈ ਥਾਵਾਂ ਤੇ ਪ੍ਰਦਰਸ਼ਨ ਜਿਹੜੇ ਹੈਗੇ ਨੇ ਉਹ ਸ਼ੁਰੂ ਹੋ ਚੁੱਕੇ ਨੇ। ਹੁਣ ਅੱਗੇ ਇਹ ਵੇਖਣਾ ਹੋਵੇਗਾ ਕਿ ਸਰਕਾਰ ਜਿਹੜੀ ਹੈਗੀ ਹੈ ਉਹ ਕੀ ਫੈਸਲਾ ਲੈਂਦੀ ਹੈ, ਕਿਉਂਕਿ ਸਰਕਾਰ ਕੋਲ ਇੱਕ ਮੰਗ ਪੱਤਰ ਜਿਹੜਾ ਹੈਗਾ ਐਸਜੀਪੀਸੀ ਵੱਲੋਂ ਗਿਆ ਵੀ ਹੋਊਗਾ ਹੈਗਾ, ਤੇ ਇਸ ਦੇ ਨਾਲ ਹੀ ਜਿਸ ਤਰ੍ਹਾਂ ਦੇ ਨਾਲ ਵੱਖ-ਵੱਖ ਥਾਵਾਂ ਤੋਂ ਇਸ ਦੇ ਖਿਲਾਫ ਆਵਾਜ਼ ਜਿਹੜੀ ਹੈਗੀ ਆ ਅੱਜ ਸੜਕਾਂ ਤੋਂ ਵੀ ਆ ਰਹੀ ਹੈ। ਤਾਂ ਵੇਖਣਾ ਹੋਵੇਗਾ ਕਿ ਸਰਕਾਰ ਦਾ ਕੀ ਰੁਖ ਰਹੇਗਾ ਇਸ ਫਿਲਮ ਦੀ ਰਿਲੀਜ਼ ਬਾਰੇ।
ਜੀ ਬਿਲਕੁਲ, ਪਟਿਆਲਾ ਦਾ ਰੁਖ ਕਰਦੇ ਹਾਂ ਹੁਣ। ਹਰਿੰਦਰ ਰਿੰਕੀ ਨੇ ਜੁੜੇ ਹੋਏ ਸਾਡੇ ਨਾਲ। ਸੋ ਹਰਿੰਦਰ, ਪਟਿਆਲਾ ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ, ਪਰ ਫਿਰ ਵੀ ਜਿੱਥੇ ਕਿ ਐਸਜੀਪੀਸੀ ਦੇ ਵੱਲੋਂ ਪੱਤਰ ਲਿਖਿਆ ਗਿਆ ਸੀ, ਹਜੇ ਤੱਕ ਪੰਜਾਬ ਸਰਕਾਰ ਦੇ ਵੱਲੋਂ ਕੁਝ ਵੀ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ ਗਿਆ, ਇਸ ਦੇ ਬਾਰੇ ਕੁਝ ਵੀ ਨਹੀਂ ਦੱਸਿਆ ਗਿਆ ਕਿ ਫਿਲਮ ਰਿਲੀਜ਼ ਹੋਵੇਗੀ ਜਾਂ ਫਿਰ ਨਹੀਂ। ਸੋ ਜਿਹੜੇ ਜਿੱਥੇ ਕਿ ਅਗਰ ਫਿਰ ਰਿਲੀਜ਼ ਨਹੀਂ ਵੀ ਹੁੰਦੀ ਹੈ ਫਿਲਮ, ਤਾਂ ਕਿੰਨੀ ਦੇਰ ਤੱਕ ਜਿੱਥੇ ਕਿ ਸਿੱਖ ਜਥੇਬੰਦੀਆਂ, ਸਿੱਖ ਸੰਗਠਨਾਂ ਦੇ ਲੋਕ ਨੇ ਜਿਹੜੇ ਕਿ ਬੈਠੇ ਹੋਏ ਨੇ, ਵਿਰੋਧ ਪ੍ਰਦਰਸ਼ਨ ਉਹਨਾਂ ਦਾ ਜਾਰੀ ਰਹੇਗਾ?
ਬਿਲਕੁਲ ਬਿਲਕੁਲ, ਮੈਂ ਦੱਸ ਦੇਣਾ ਚਾਹੁੰਦਾ, ਇਹਨਾਂ ਨਾਲ ਸਾਡੀ ਗੱਲਬਾਤ ਵੀ ਹੋਈ ਹੈ, ਐਸਜੀਪੀਸੀ ਦੇ ਜਿਹੜੇ ਉਰੇ ਪਟਿਆਲਾ ਦੇ ਪ੍ਰਧਾਨ ਹੈਗੇ, ਉਹਨਾਂ ਨਾਲ ਗੱਲਬਾਤ ਹੋਈ ਹੈ। ਉਹਨਾਂ ਨੇ ਕਿਹਾ ਵੀ ਜਿਹੜਾ ਪ੍ਰਸ਼ਾਸਨ ਹੈ ਉਹਨਾਂ ਨੇ ਉਹਨਾਂ ਨੂੰ ਆਸ਼ਵਾਸਨ ਦਿਲਾਇਆ ਵੀ ਇਹ ਪਿਕਚਰ ਜਿਹੜੀ ਹੈ ਪਟਿਆਲਾ ਦੇ ਵਿੱਚ ਜਿਹੜੀ ਹੈ ਉਹ ਨਹੀਂ ਲੱਗੇਗੀ।
ਜੀ
ਉਹ ਫਿਲਹਾਲ ਫਿਲਹਾਲ ਜਿਹੜੀਆਂ ਉਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਜਿਹੜਾ ਸਿਮਰਨ ਜਿਹੜਾ ਕੀਤਾ ਜਾ ਰਿਹਾ, ਉਹ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਪ੍ਰਦਰਸ਼ਨ ਹਜੇ ਵੀ ਜਿਹੜਾ ਪਟਿਆਲਾ ਦੇ ਵਿੱਚ ਜਾਰੀ ਹੈਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਸਿਮਰਨ ਹੈਗਾ, ਵਾਹਿਗੁਰੂ ਦਾ ਸਿਮਰਨ ਕਰਕੇ ਜਿਹੜਾ ਹੈਗਾ ਮਾਹੌਲ ਦੇ ਬਾਹਰ ਵੀ ਜਿਹੜਾ ਹੈਗਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਗੱਲਬਾਤ ਵੀ ਕੀਤੀ ਸੀ, ਉਹਨਾਂ ਨੇ ਇਹ ਵੀ ਆਖਿਆ ਵੀ ਉਸ ਤੋਂ ਬਾਅਦ ਅਸੀਂ ਹੋਰ ਵੀ ਗੱਲਬਾਤ ਕਰਦੇ ਹਾਂ। ਕੀ ਲੱਗਦਾ ਜੀ ਫਿਲਹਾਲ ਜਿਹੜਾ ਪ੍ਰਸ਼ਾਸਨ ਨੇ ਫਿਲਮ ਤੇ ਰੋਕ ਲਗਾਈ ਹੈ ਪਟਿਆਲਾ ਦੇ ਵਿੱਚ, ਅਗਰ ਦੁਬਾਰਾ ਲਗਾਉਂਦੀ ਹੈ ਤਾਂ ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਆਏਗਾ?
ਇਹ ਕਿਹੜਾ ਕੁੰਭ ਦਾ ਮੇਲਾ ਜਿਹੜਾ ਬਾਰਾਂ ਸਾਲ ਬਾਅਦ ਆਉਣਾ, ਜੇ ਦੁਬਾਰਾ ਲਾਉਣਗੇ ਤੇ ਦੁਬਾਰਾ ਫਿਰ ਆ ਕੇ ਪ੍ਰੋਟੈਸਟ ਕਰਾਂਗੇ, ਉਦੋਂ ਤੱਕ ਕਰਦੇ ਰਹਾਂਗੇ ਜਦੋਂ ਤੱਕ ਇਹ ਫਿਲਮ ਲਾਉਣ ਦੀ ਤਜਵੀਜ਼ ਕਰਨਗੇ। ਉਹ ਪੰਜਾਬ ਸਰਕਾਰ ਨੂੰ ਚਾਹੀਦਾ ਵੀ ਇਹਨੂੰ ਪੂਰੀ ਤੌਰ ਤੇ ਪਾਬੰਦੀ ਲੈਣੀ ਚਾਹੀਦੀ, ਸੈਂਟਰ ਸਰਕਾਰ ਨੂੰ ਪਾਬੰਦੀ ਲੈਣੀ ਚਾਹੀਦੀ। ਇਹ ਫਿਲਮ ਦੇ ਵਿੱਚ ਸਿੱਖਾਂ ਦੀਆਂ ਭਾਵਨਾਵਾਂ ਨੂੰ ਬਾਹਰ ਕੀਤਾ ਜਾ ਰਿਹਾ, ਸਿੱਖਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਸਿੱਖਾਂ ਦੀ ਕੀਤੀ ਜਾ ਰਹੀ, ਕੱਲ੍ਹ ਨੂੰ ਕਿਸੇ ਹੋਰ ਧਰਮ ਦੀ ਵੀ ਹੋ ਸਕਦੀ ਹੈ। ਇਹੋ ਜਿਹੀ ਫਿਲਮਾਂ ਸੈਂਸਰ ਬੋਰਡ ਤੋਂ ਪਾਸ ਹੀ ਨਹੀਂ ਹੋਣੀ ਚਾਹੀਦੀ।
ਬਿਲਕੁਲ, ਇਹਨਾਂ ਦਾ ਵੀ ਇਹੀ ਕਹਿਣਾ ਵੀ ਜਿਹੜੀ ਇਹੋ ਜਿਹੀਆਂ ਪਿਕਚਰਾਂ ਹੈਗੀਆਂ ਸੈਂਸਰ ਬੋਰਡ ਨੂੰ ਪਾਸ ਨਹੀਂ ਕਰਨੀਆਂ ਚਾਹੀਦੀਆਂ, ਜਿਹੜੀਆਂ ਕਿਸੇ ਦੇ ਭਾਵਨਾਵਾਂ ਨੂੰ ਠੇਸ ਜਿਹੜੀ ਆ ਉਹ ਪਹੁੰਚਾਏ। ਫਿਲਹਾਲ ਤਸਵੀਰਾਂ ਜਿਹੜਾ ਸ਼ਾਇਦ ਧਰਨਾ ਪ੍ਰਦਰਸ਼ਨ ਜਿਹੜਾ ਉਹ ਸਮਾਪਤ ਕੀਤਾ ਜਾ ਰਿਹਾ, ਕਿਉਂਕਿ ਪ੍ਰਸ਼ਾਸਨ ਨੇ ਜਿਹੜਾ ਆਸ਼ਵਾਸਨ ਜਿਹੜਾ ਇਹਨਾਂ ਨੂੰ ਦੇ ਦਿੱਤਾ ਗਿਆ ਵੀ ਜਿਹੜੀ ਇਹ ਫਿਲਮ ਜਿਹੜੀ ਹੈ ਪਟਿਆਲਾ ਦੇ ਵਿੱਚ ਜਿਹੜੀ ਹੈ ਉਹ ਨਹੀਂ ਲੱਗੇਗੀ। ਫਿਲਹਾਲ ਗੱਲਬਾਤ ਵੀ ਕਰਦੇ ਆ, ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ ਵੀ ਜਿਹੜਾ ਅੱਜ ਹੁਣ ਧਰਨਾ ਪ੍ਰਦਰਸ਼ਨ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਬੰਧਿਤ ਥਾਣੇ ਵੱਲੋਂ, ਡਿਪਟੀ ਸਾਹਿਬ ਵੱਲੋਂ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਆਣ ਕੇ ਵੀ ਇਹ ਫਿਲਮ ਥੀਏਟਰ ਮਾਲਕਾਂ ਨਾਲ ਗੱਲਬਾਤ ਹੋ ਚੁੱਕੀ ਆ ਵੀ ਆਪਾਂ ਨਹੀਂ ਚਲਾਵਾਂਗੇ। ਬਾਕੀਆਂ ਨੇ ਰਾਤੀ ਵਿਸ਼ਵਾਸ ਦਿਵਾਤਾ ਸੀ। ਇਹ ਜਿਹੜਾ ਥੀਏਟਰ ਆ ਪੀਵੀਆਰ, ਇਹਨਾਂ ਨੇ ਕੁਝ ਆਪਣੇ ਨੈੱਟ ਦੇ ਉੱਤੋਂ ਆਪਣਾ ਕੰਮ ਜਾਰੀ ਰੱਖਿਆ, ਜਿਸ ਕਾਰਨ ਸਾਨੂੰ ਮਜਬੂਰਨ ਧਰਨਾ ਲਾਉਣਾ ਪਿਆ। ਅਸੀਂ ਪ੍ਰਸ਼ਾਸਨ ਦੇ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਇਹਨਾਂ ਨੂੰ ਕਹਿ ਕੇ ਇਹ ਫਿਲਮ ਜਿਹੜੀ ਆ ਬੰਦ ਕਰਵਾ ਦਿੱਤੀ ਗਈ ਆ। ਜਿਹੜੀ ਭਾਈਚਾਰਕ ਸਾਂਝ ਆ ਉਹ ਇੱਥੇ ਰਹਿਣੀ ਬੜੀ ਜ਼ਰੂਰੀ ਆ। ਇਸ ਕਰਕੇ ਆਪਾਂ ਕੰਗਣਾ ਰਣੌਤ ਬਾਰੇ ਮੈਂ ਥੋੜੀ ਗੱਲ ਕਰਨੀ ਚਾਹੁੰਦਾ ਵੀ ਕੰਗਣਾ ਰਣੌਤ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਬੀਬਾ ਜੀ, ਦੇਸ਼ ਦੀ ਆਜ਼ਾਦੀ ਵੇਲੇ ਤੁਹਾਡੇ ਪਰਿਵਾਰ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ? ਸਿੱਖਾਂ ਨੇ ਚੁਰਾਨਵੇਂ ਪਰਸੈਂਟ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ। ਆਪਾਂ ਹਮੇਸ਼ਾ ਹੀ ਭਾਈਚਾਰਕ ਸਾਂਝ ਦੇ, ਸ਼ਾਂਤੀ ਮਈ ਮਾਹੌਲ ਦੇ ਹਾਮੀ ਰਹੇ ਤੇ ਹਾਮੀ ਰਹਾਂਗੇ। ਆਪਾਂ ਇਸ ਫਿਲਮ ਦਾ ਵਿਰੋਧ ਕਰਦੇ ਹਾਂ। ਗਾੜੀ ਵੀ ਜੇ ਕੋਈ ਚਲਾਉਣ ਦੀ ਕੋਸ਼ਿਸ਼ ਕਰੂਗਾ ਤੇ ਗਾੜੀ ਫੇਰ ਉਹਦਾ ਵਿਰੋਧ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੱਲ ਕਰੀਏ ਕੱਲ ਤੋਂ ਹੀ ਜਿਹੜੀਆਂ ਕੁਝ ਟਿਕਟਾਂ ਜਿਹੜੀਆਂ ਆਨਲਾਈਨ ਜ਼ਰੂਰ ਵਿਕੀਆਂ, ਉਹ ਰੱਦ ਕਰਾਤੀਆਂ ਜੀ।
ਹਾਂਜੀ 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 ਉਹ ਤੇ ਜੀ ਉਹ ਦੱਸ ਸਕਦੇ ਵੀ ਰੱਦ ਕਰਵਾਈਆਂ ਜਾਂ ਨਹੀਂ ਕਰਵਾਈਆਂ, ਪਰ ਇਹ ਜਿਹੜਾ ਵਾ ਇਹ ਕਿਸੇ ਵੀ ਕੀਮਤ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਆਦੇਸ਼ਾਂ ਅਨੁਸਾਰ ਇਸ ਨੂੰ ਨਹੀਂ ਚੱਲਣ ਦਿੱਤਾ ਜਾਵੇਗਾ। ਇਸ ਦਾ ਪੂਰਾ ਜਿਹੜਾ ਵਿਰੋਧ ਕਰਾਂਗੇ।
ਗੱਲ ਕਰੀਏ ਲੜਾਈ ਕਿਹਦੇ ਨਾਲ, ਫਿਲਮ ਦੇ ਖਿਲਾਫ ਹੈ ਜਾਂ ਕੰਗਨਾ ਰਣਾਵਤ?
ਲੜਾਈ ਜੀ, ਲੜਾਈ ਤੇ ਕੰਗਣਾ ਰਣਾਵਤ ਨਾਲ, ਕਿਉਂ ਇਹ ਇੱਕ ਵਿਵਾਦਿਤ ਔਰਤ ਹੈ। ਇਸ ਨੇ ਇਹ ਜਿਹਾ ਮਾਹੌਲ ਖਰਾਬ ਕਰਨ ਵਾਸਤੇ ਸਿੱਖਾਂ ਨੂੰ ਹਮੇਸ਼ਾ ਹੀ ਟਾਰਗੇਟ ਕੀਤਾ ਜਾਂਦਾ, ਕਿਸੇ ਦੇ ਕਹਿਣ ਤੇ ਕੀਤਾ ਜਾ ਰਿਹਾ ਜਾਂ ਉਹਦੇ ਆਪਣੇ ਵੱਲੋਂ, ਇਹਦੇ ਬਾਰੇ ਨਹੀਂ ਕੋਈ ਜਾਣਕਾਰੀ, ਪਰ ਇਹ ਜੋ ਵੀ ਕੀਤਾ ਰਿਹਾ ਜਾ ਰਿਹਾ ਬਹੁਤ ਮਾੜਾ। ਇਸ ਗੱਲ ਦਾ ਅਸੀਂ ਵਿਰੋਧ ਕਰਦੇ ਹਾਂ। ਇਹ ਕਰਕੇ ਸਿੱਖਾਂ ਨੇ ਇਸ ਦੇਸ਼ ਵਾਸਤੇ ਬਹੁਤ ਕੁਝ ਕੀਤਾ, ਸਿੱਖਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ। ਅਸੀਂ ਦੇਸ਼ ਦੀ ਸ਼ਾਂਤੀ ਲਈ ਆਪਾਂ ਜਿਹੜੇ ਆਪਾਂ ਉਹਦੇ ਹਾਮੀ ਆ, ਪਰ ਇਹ ਕੰਗਣਾ ਰਣੌਤ ਨੂੰ ਏਦਾਂ ਕਰਨਾ ਨਹੀਂ ਚਾਹੀਦਾ। ਇਸ ਗੱਲ ਦਾ ਅਸੀਂ ਵਿਰੋਧ ਕਰਨਾ, ਸਖਤ ਨਿੰਦਾ ਕਰਦੇ ਹਾਂ ਇਸ ਗੱਲ ਦੀ।
ਪਰ ਗੱਲ ਕਰੀਏ ਸਿਰਫ ਪੰਜਾਬ ਦੇ ਵਿੱਚ ਹੀ ਜਿਹੜਾ ਹੈਗਾ ਸਿੱਖਾਂ ਵੱਲੋਂ ਜਿਹੜਾ ਕਿਉਂਕਿ ਭਾਵਨਾਵਾਂ ਵੱਲੋਂ ਉਹਨਾਂ ਠੇਸ ਪਹੁੰਚੀ ਹੈ ਫਿਲਮ ਬਾਰੇ, ਲੇਕਿਨ ਹੋਰ ਸਟੇਟਾਂ ਜਾਂ ਹੋਰ ਕਈ ਭਾਸ਼ਾ ਦੇ ਵਿੱਚ ਇਹ ਪਿਕਚਰ ਆ ਰਹੀ ਹੈ।
ਅਸੀਂ ਅਸੀਂ ਤੇ ਇਹ ਚਾਹੁੰਦੇ ਹਾਂ ਵੀ ਪੂਰੇ ਦੇਸ਼ ਦੇ ਵਿੱਚ ਇਹ ਫਿਲਮ ਜਿਹੜੀ ਹੈ ਬੈਨ ਹੋਣੀ ਚਾਹੀਦੀ ਹੈ। ਹੋਰ ਵੀ ਕਿਸੇ ਭਾਈਚਾਰੇ ਦੀ ਫਿਲਮ ਇਸ ਤਰ੍ਹਾਂ ਦੀ ਬਣਦੀ ਹੈ ਜਿੱਥੇ ਉਹਨਾਂ ਨੂੰ ਨੀਵਾਂ ਵਿਖਾਇਆ ਗਿਆ ਹੋਵੇ, ਉਹ ਵੀ ਨਹੀਂ ਚੱਲਣੀ ਚਾਹੀਦੀ। ਜਿਹੜਾ ਸੈਂਸਰ ਬੋਰਡ ਆ ਉਹਨੂੰ ਇਹਨੂੰ ਬਰੀਕੀ ਨਾਲ ਜਾਂਚ ਕਰਕੇ ਹੀ ਜਿਹੜੀ ਆਗਿਆ ਦੇਣੀ ਚਾਹੀਦੀ ਹੈ, ਨਹੀਂ ਦੇਣੀ ਚਾਹੀਦੀ ਅੱਗੇ ਤੋਂ। ਆਪਾਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਭਾਈਚਾਰਕ ਸਾਂਝ ਬਣਾਉਣ ਬਣਾਈ ਰੱਖਣ ਲਈ ਇਹ ਕਰਕੇ ਸੈਂਸਰ ਬੋਰਡ ਨੂੰ ਆਦੇਸ਼ ਜਾਰੀ ਕੀਤੇ ਜਾਣੇ ਚਾਹੀਦੇ ਨੇ ਕਿ ਕਿਸੇ ਵੀ ਭਾਈਚਾਰੇ ਦੀ ਕੋਈ ਵੀ ਫਿਲਮ ਆਉਂਦੀ, ਇਕੱਲੇ ਸਿੱਖਾਂ ਦੀ ਨਹੀਂ, ਉਹਦੇ ਵਿੱਚ ਜਿੱਥੇ ਉਹਦੀਆਂ ਭਾਵਨਾਵਾਂ ਨੂੰ ਸੱਟ ਵੱਜਦੀ ਹੋਏ ਉਹ ਨਹੀਂ ਬਣਾਉਣੀ ਚਾਹੀਦੀ, ਨਹੀਂ ਉਹਨੂੰ ਆਗਿਆ ਦੇਣੀ ਚਾਹੀਦੀ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਹੈਗਾ ਧਰਨਾ ਪ੍ਰਦਰਸ਼ਨ ਜਿਹੜਾ ਸ਼ਾਂਤਮਈ ਆ ਜਿਹੜਾ ਉਹ ਫਿਲਹਾਲ ਖਤਮ ਹੋ ਚੁੱਕਾ ਹੈ। ਪ੍ਰਸ਼ਾਸਨ ਨੇ ਇਹਨਾਂ ਨੂੰ ਆਸ਼ਵਾਸਨ ਦਿੱਤਾ ਵੀ ਜਿਹੜਾ ਪਟਿਆਲਾ ਦੇ ਵਿੱਚ ਜਿਹੜੇ ਹੈਗੇ ਫਿਲਮ ਜਿਹੜੀ ਆ ਉਹ ਨਹੀਂ ਲੱਗੇਗੀ, ਜਿਸ ਦੇ ਚੱਲਦੇ ਹੋਏ ਇਹਨਾਂ ਨੇ ਫਿਲਹਾਲ ਜਿਹੜਾ ਧਰਨਾ ਪ੍ਰਦਰਸ਼ਨ ਸਮਾਪਤ ਕਰ ਦਿੱਤਾ ਗਿਆ ਹੈ ਜੀ।
ਜੀ ਬਿਲਕੁਲ। ਸੋ ਚੰਡੀਗੜ੍ਹ ਰੁਖ ਕਰਦੇ ਆ, ਕੁਲਵੀਰ ਦਾ ਸਵਾਲ ਜਵਾਬ ਕਰਦੇ ਆ। ਕੁਲਵੀਰ, ਜਿੱਥੇ ਕਿ ਵਿਵਾਦਿਤ ਔਰਤ ਦਾ ਨਾਮ ਦਿੱਤਾ ਗਿਆ ਕੰਗਣਾ ਰਣੌਤ ਨੂੰ, ਕਿ ਸਭ ਤੋਂ ਜ਼ਿਆਦਾ ਜਿਹੜਾ ਕਿ ਵਿਰੋਧ ਕੀਤਾ ਜਾ ਰਿਹਾ ਹੈ ਕੰਗਣਾ ਰਣੌਤ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਕੰਗਣਾ ਰਣੌਤ ਇਸ ਤਰ੍ਹਾਂ ਦੀ ਬਿਆਨਬਾਜ਼ੀਆਂ ਕਰਦੀ ਹੈ ਪੰਜਾਬ ਦੇ ਲੋਕਾਂ ਦੇ ਖਿਲਾਫ, ਜਿਸ ਕਰਕੇ ਕੰਗਣਾ ਰਣੌਤ ਦਾ ਵਿਰੋਧ ਕੀਤਾ ਜਾ ਰਿਹਾ ਕਿ ਉਸ ਦੀ ਫਿਲਮ ਹੈ ਜਿਹੜੀ ਕਿ ਨਹੀਂ ਲੱਗੀ ਜਾਵੇਗੀ।
ਮੈਂ ਸਮਝਦਾ
ਦੇਖੋ, ਫਿਲਮ ਕਿਉਂਕਿ ਪਹਿਲਾਂ ਵੀ ਇਹਦੀ ਰਿਲੀਜ਼ ਇਸੇ ਕਰਕੇ ਰੁਕੀ ਸੀ ਕਿ ਇਸ ਦੇ ਵਿੱਚ ਕਈ ਸੀਨ ਜਿਹੜੇ ਹੈਗੇ ਨੇ ਉਹਨਾਂ ਦੇ ਉੱਤੇ ਇਤਰਾਜ਼ ਸੀ, ਪਰੰਤੂ ਉਹ ਵੀ ਕੱਟ ਦਿੱਤੇ ਗਏ ਤੇ ਹੁਣ ਦੁਬਾਰੇ ਫਿਲਮ ਜਿਹੜੀ ਹੈਗੀ ਹੈ ਉਹ ਰਿਲੀਜ਼ ਹੋਣ ਹੋਣ ਵਾਲੀ ਹੈ।
ਜੀ
ਇਸ ਦੇ ਉੱਤੇ ਫਿਰ ਇਤਰਾਜ਼ ਜਿਹੜੇ ਹੈਗੇ ਨੇ ਉਹ ਖੜੇ ਕਰ ਦਿੱਤੇ ਜਾ ਰਹੇ ਨੇ।
ਜੀ
ਤੇ ਜਿੱਥੇ ਤੱਕ ਕੰਗਨਾ ਰਣਾਵਤ ਦਾ ਸਵਾਲ ਹੈ, ਤਾਂ ਕੰਗਨਾ ਰਣਾਵਤ ਨੇ ਪਿਛਲੇ ਕਈ ਕਈ ਵਾਰ ਪਿਛਲੀ ਕਈ ਵਾਰ ਇਸ ਤਰ੍ਹਾਂ ਦੇ ਬਿਆਨ ਦਿੱਤੇ ਜਿਸ ਦੇ ਨਾਲ ਖਾਸ ਤੌਰ ਤੇ ਉਹਨਾਂ ਦੇ ਬਿਆਨਾਂ ਦਾ ਪੰਜਾਬ ਦੇ ਵਿੱਚ ਤੇ ਸਿੱਖ ਸੰਗਠਨਾਂ ਦੇ ਵਿੱਚ ਕਾਫੀ ਵਿਰੋਧ ਜਿਹੜਾ ਹੈਗਾ, ਰੋਸ ਜਿਹੜਾ ਹੈਗਾ ਉਹ ਵੇਖਣ ਨੂੰ ਮਿਲਿਆ।
ਜੀ
ਹੁਣ ਸਿੱਖ ਸੰਗਠਨ ਜਿਹੜੇ ਹੈਗੇ ਨੇ, ਹੋ ਸਕਦਾ ਹੈ ਕਿ ਕੰਗਨਾ ਰਣਾਵਤ ਦੇ ਨਾਲ ਇਹ ਫਿਲਮ ਜੁੜੀ ਹੋਈ ਹੈ, ਉਸ ਦੇ ਉੱਤੇ ਵੀ ਇਤਰਾਜ਼ ਜਤਾ ਰਹੇ ਨੇ ਤੇ ਫਿਲਮ ਦੇ ਵਿੱਚ ਜਿਹੜਾ ਦਿਖਾਇਆ ਗਿਆ ਹੈ ਉਸ ਦੇ ਉੱਤੇ ਇਹ ਤਰਕ ਦਿੱਤੇ ਜਾ ਰਹੇ ਨੇ ਕਿ ਇਸ ਫਿਲਮ ਦੇ ਵਿੱਚ ਸਿੱਖਾਂ ਦੀ ਛਵੀ ਜਿਹੜੀ ਹੈਗੀ ਹੈ ਉਹ ਖਰਾਬ ਕਰਕੇ ਵਿਖਾਈ ਜਾਣ ਦੀ ਕੋਸ਼ਿਸ਼ ਵਿਖਾਈ ਜਾਣ ਦੀ ਕੋਸ਼ਿਸ਼ ਹੈ। ਤਾਂ ਕਿਤੇ ਨਾ ਕਿਤੇ ਇਹ ਕਿਹਾ ਜਾ ਸਕਦਾ ਹੈ ਕਿ ਫਿਲਮ ਅਤੇ ਕੰਗਨਾ ਰਣਾਵਤ ਦੋਨਾਂ ਦੇ ਉੱਤੇ ਇਤਰਾਜ਼ ਜਿਹੜਾ ਹੈਗਾ ਉਹ ਸਿੱਖ ਸੰਗਠਨਾਂ ਨੂੰ ਹੈਗਾ, ਇਸ ਕਰਕੇ ਇਸ ਦਾ ਵਿਰੋਧ ਜਿਹੜਾ ਹੈਗਾ ਇਹ ਕੀਤਾ ਜਾ ਰਿਹਾ।
ਜੀ ਜੀ ਬਿਲਕੁਲ। ਪਟਿਆਲਾ ਦੇ ਵਿੱਚ ਫਿਲਮ ਰਿਲੀਜ਼ ਨਹੀਂ ਹੋ ਰਹੀ ਹੈਗੀ ਤੇ ਚੰਡੀਗੜ੍ਹ ਦੇ ਵਿੱਚ ਜਿਹੜਾ ਕਿ ਮਾਹੌਲ ਹੈ ਇਸ ਤਰੀਕੇ ਦੇ ਨਾਲ ਹੀ ਲਾਅ ਐਂਡ ਆਰਡਰ ਬਰਕਰਾਰ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਗਰ